ਬਠਿੰਡਾ ਤੋਂ ਦਿੱਲੀ ਜਾਣ ਲਈ ਫਲਾਈਟ ਹੋਈ ਰੱਦ, ਯਾਤਰੀ ਹੋਏ ਪਰੇਸ਼ਾਨ, ਏਅਰਪੋਰਟ ਅਥਾਰਟੀ ਤੋਂ ਹਰਜਾਨੇ ਦੀ ਕੀਤੀ ਮੰਗ। ਸ਼ੁੱਕਰਵਾਰ ਨੂੰ 6 ਵਜੇ ਦੇ ਲਗਭਗ ਇੱਕ ਯਾਤਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਏਅਰਪੋਰਟ ਅਥਾਰਟੀ ਬਠਿੰਡਾ ਵੱਲੋਂ ਉਹਨਾਂ ਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਗਈ ਤੇ ਅਚਾਨਕ ਹੀ ਇੱਕ ਫਲਾਈਟ ਰੱਦ ਕਰ ਦਿੱਤੀ ਗਈ। ਉਹਨਾਂ ਵੱਲੋਂ ਅੱਗੇ ਵੀ ਇੰਟਰਨੈਸ਼ਨਲ ਫਲਾਈਟਾਂ ਲੈਣੀਆਂ ਸਨ ਅਤੇ ਹੁਣ ਬਠਿੰਡਾ ਤੋਂ ਸ਼ਾਮ ਨੂੰ 7 ਵਜੇ ਤੋਂ ਰਾਤ ਨੂੰ 11 ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ, ਜਿਸ ਨੂੰ ਲੈ ਕੇ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉਹਨਾਂ ਵੱਲੋਂ ਏਅਰਪੋਰਟ ਅਥਾਰਟੀ ਤੋਂ ਹਰਜਾਨੇ ਦੀ ਵੀ ਮੰਗ ਕੀਤੀ ਗਈ। ਦੇਖ ਰਹੇ ਹੋ ਤਸਵੀਰਾਂ, ਕਾਫੀ ਯਾਤਰੀ ਇੱਥੇ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਹਨ, ਕਿਉਂਕਿ ਅਚਾਨਚੱਕ ਹੀ ਇੱਥੇ ਬਠਿੰਡਾ ਏਅਰਪੋਰਟ ਤੋਂ ਇੱਕ ਫਲਾਈਟ ਨੂੰ ਰੱਦ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਅੱਗੇ ਵੀ ਆਪਣਾ ਕਾਫੀ ਸਾਰੇ ਯਾਤਰੀਆਂ ਨੇ ਜੋ ਇੰਟਰਨੈਸ਼ਨਲ ਫਲਾਈਟਾਂ ਲੈਣੀਆਂ ਸਨ ਅਤੇ ਉਹ ਇਹਨਾਂ ਟ੍ਰੇਨਾਂ ਤੋਂ ਆਪਣਾ ਖੁੰਝ ਗਏ ਅਤੇ ਹੁਣ ਉਹਨਾਂ ਨੂੰ ਇਹ ਆਪਣੀਆਂ ਟਿਕਟਾਂ ਅੱਗੇ ਕਰਵਾਉਣੀਆਂ ਪੈ ਸਕਦੀਆਂ, ਜਿਸ ਨੂੰ ਲੈ ਕੇ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਅਤੇ ਕੁਝ ਲੋਕਾਂ ਵੱਲੋਂ ਅੱਗੇ ਜਿਨ੍ਹਾਂ ਦੀ ਫਲਾਈਟਾਂ ਲੇਟ ਸਨ, ਉਹ ਇੱਥੋਂ ਆਪਣੇ ਹੋਰ ਸਾਧਨ ਲੈ ਕੇ ਇੱਥੋਂ ਨਿਕਲਦੇ ਬਣੇ।
ਤੇ ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ। ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਵਾਲੀ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ 7 ਵਜੇ ਤੋਂ 11 ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ। ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ ਹੈ। ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਦਾ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ। ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ੍ਹ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ। ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਸੀ ਬਠਿੰਡਾ ਏਅਰਪੋਰਟ ਤੇ, ਸਾਡੀ ਬੁਕਿੰਗ ਸੀਗੀ ਅੱਜ ਦੀ। ਇਹਨਾਂ ਨੇ ਕੀਤਾ, ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ। ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ 8 ਵਜੇ, 7 ਵਜੇ, 7:30 ਵਜੇ ਕਹਿ ਤਾ ਬਈ ਕੈਂਸਲ ਹੋ ਗਈ। ਸਾਡੀ 11 ਵਜੇ ਦੀ ਦਿੱਲੀ ਤੋਂ ਫਲਾਈਟ ਸੀ, ਹਾਂ, ਦਿੱਲੀ ਤੋਂ ਫਲਾਈਟ ਸੀ ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ। ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ। ਇਸ ਕਰਕੇ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ 20-25 ਹਜ਼ਾਰ ਰੁਪਈਆ ਐਵੇਂ ਗਿਆ ਬੇਫਜ਼ੂਲ। ਉਸ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ, ਸਾਡੇ ਦੇ ਨਾਲ ਨਾਲ ਹੋਰ ਕਈ ਪੈਸੇਂਜਰ ਹੈਗੇ ਨੇ ਜਿਹੜੇ 20-25 ਜਣੇ ਜਿਹੜੇ ਜਿਨ੍ਹਾਂ ਦੀ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ। ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲੇ ਆ ਇੱਥੋਂ।
ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ, ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ ਹੈ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਜਾਨੀ। ਇਸ ਲਈ ਇਹ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ, ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ ਯਾਨੀ ਕਿ।